ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਇੱਕ ਐਸਾ ਉਪਾਅ, ਐਸਾ ਟੋਟਕਾ ਲੈ ਕੇ ਆਈ ਹਾਂ ਜਿਹਨੂੰ ਤੁਸੀਂ ਕਹਿ ਸਕਦੇ ਹੋ ਟੋਟਕਿਆਂ ਦਾ ਬਾਪ ਸਿੱਧ ਹੋਏਗਾ। ਹਾਂਜੀ, ਬਹੁਤ ਹੀ ਇਫੈਕਟਿਵ, ਬਹੁਤ ਹੀ ਪਾਵਰਫੁਲ ਉਪਾਅ ਹੈ। ਪਰ ਅੱਜ ਇੱਥੇ ਇੱਕ ਗੱਲ ਮੈਂ ਤੁਹਾਨੂੰ ਐਡ ਕਰ ਰਹੀ ਹਾਂ, ਇਹ ਨਾ ਸਮਝਣਾ ਕਿ ਮੈਂ ਆਪਣੀ ਵਡਿਆਈ ਕਰ ਰਹੀ ਹਾਂ ਇੱਥੇ, ਪਰ ਮੈਂ ਤੁਹਾਨੂੰ ਕਹਿ ਰਹੀ ਹਾਂ ਕਿ ਜੋ ਤੁਹਾਨੂੰ ਉਪਾਅ ਦੱਸਦੇ ਹਨ, ਠੀਕ ਹੈ, ਜੋ ਵੀ ਜੋਤਸ਼ੀ ਹੋਣ ਜਾਂ ਐਸਟ੍ਰੋਲੋਜਰ ਹੋਵੇ, ਜੋ ਵੀ ਤੁਹਾਨੂੰ ਉਪਾਅ ਦੱਸਦੇ ਹਨ, ਤਾਂਤਰਿਕ ਮਾਂਤਰਿਕ ਵੀ ਉਪਾਅ ਦੱਸਦੇ ਹਨ, totke ਦੱਸਦੇ ਹਨ, ਪਰ ਜੇਕਰ ਉਸ ਦੱਸਣ ਵਾਲੇ ਦੇ ਮਨ ਵਿੱਚ ਖੋਟ ਨਹੀਂ ਹੈ ਨਾ, ਉਹ ਜਾਂ ਫਿਰ ਪੈਸਿਆਂ ਦਾ ਲਾਲਚੀ ਵੀ ਨਹੀਂ ਹੈ, ਤਾਂ ਉਸ ਦੇ ਦੱਸੇ ਹੋਏ ਉਪਾਅ ਸਿੱਧ ਹੁੰਦੇ ਹਨ। ਕਹਿਣ ਦਾ ਭਾਵ ਉਹ ਉਪਾਅ ਤੁਹਾਡੇ ਰਿਜ਼ਲਟ ਦਿੰਦੇ ਹੀ ਦਿੰਦੇ ਹਨ, ਠੀਕ ਹੈ। ਇਸ ਕਰਕੇ ਮੇਰਾ ਕਹਿਣਾ ਇਹ ਹੈ ਕਿ ਜੇਕਰ ਤੁਹਾਨੂੰ ਘਰ ਬੈਠੇ ਹੋਏ, ਠੀਕ ਹੈ, ਇਹ ਜਿਹੜਾ ਅਸੀਂ ਚੈਨਲ ਸ਼ੁਰੂ ਕੀਤਾ ਹੈ, ਜੋ ਸਾਡਾ ਮੋਟੋ ਹੈ, ਤੁਹਾਨੂੰ ਮੈਂ ਦੱਸਿਆ ਹੀ ਹੈ, ਸਾਡਾ ਟਾਰਗੇਟ ਹੈ, ਸਾਡਾ ਜੋ ਅਸੀਂ ਸੋਚਿਆ ਹੈ ਕਿ ਸਾਰਿਆਂ ਦੀ ਪਰੇਸ਼ਾਨੀਆਂ ਦੂਰ ਹੋਣ, ਕਿਉਂਕਿ ਦੇਖੋ ਜਿਹੜੇ totke ਹੁੰਦੇ ਹਨ ਨਾ, ਇਹਦੇ ਵਿੱਚ ਲਿਮਿਟਿਡ ਚੀਜ਼ਾਂ ਦਾ ਹੀ ਯੂਜ਼ ਹੁੰਦਾ ਹੈ, ਜਿਸ ਤਰ੍ਹਾਂ ਕਿ ਲੌਂਗ ਹੋ ਗਏ, ਹੈ ਨਾ, ਕਪੂਰ ਹੋ ਗਿਆ, ਤੇਜ ਪੱਤਾ ਹੋ ਗਿਆ, ਨਿੰਬੂ ਹੋ ਗਿਆ, ਇਸ ਤਰ੍ਹਾਂ ਦੇ ਜਿਹੜੇ ਘਰ ਵਿੱਚੋਂ ਹੀ ਜਿਹੜੀਆਂ ਚੀਜ਼ਾਂ ਮਿਲ ਜਾਂਦੀਆਂ ਹਨ, ਇਸ ਦੇ ਨਾਲ ਹੀ ਤੰਤਰ ਮੰਤਰ ਦੇ totke ਤੇ ਉਪਾਅ ਕੀਤੇ ਜਾਂਦੇ ਹਨ ਤੁਹਾਡੀਆਂ ਪਰੇਸ਼ਾਨੀਆਂ ਨੂੰ ਦੂਰ ਕਰਨ ਵਾਸਤੇ। ਸੋ ਹੁਣ ਜੇ ਆਪਾਂ ਲੰਬੀਆਂ ਗੱਲਾਂ 'ਚ ਜਾਵਾਂਗੇ ਤਾਂ ਵੀਡੀਓ ਲੰਬੀ ਹੋ ਜਾਂਦੀ ਹੈ। ਬਸ ਮੈਂ ਕੀ ਕੋਸ਼ਿਸ਼ ਹੁੰਦੀ ਹੈ ਕਿ ਉਪਾਅ ਦੱਸਣ ਤੋਂ ਪਹਿਲੇ ਮੈਂ ਸ਼ਾਰਟਕਟ ਵਿੱਚ ਤੁਹਾਨੂੰ ਉਹ ਸਮਝਾਉਣ ਦੀ ਕੋਸ਼ਿਸ਼ ਕਰਦੀ ਹਾਂ ਕਿ ਅੱਜ ਦੀ ਵੀਡੀਓ ਵਿੱਚ ਜੋ ਅੱਗੇ ਮੈਂ ਤੁਹਾਨੂੰ ਦੱਸਣ ਵਾਲੀ ਹਾਂ, ਉਸ ਤੋਂ ਪਹਿਲੇ ਇਹ ਤੁਹਾਡੇ ਅੰਦਰ ਦੀ ਜਿਹੜੀ ਸੋਚ ਹੈ, ਜੋ ਤੁਹਾਡੇ ਦਿਮਾਗ ਵਿੱਚ ਪ੍ਰਸ਼ਨ ਜਾਂ ਕੁਐਸਚਨ ਚੱਲਣ ਲੱਗ ਜਾਂਦੇ ਹਨ ਨਾ, ਉਹ ਨਾ ਚੱਲਣ, ਮਤਲਬ ਸ਼ੰਕਾ ਨਾ ਆਵੇ ਕਿਸੇ ਵੀ ਚੀਜ਼ ਦੀ, ਠੀਕ ਹੈ। ਤੇ ਚਲੋ ਜੀ, ਹੁਣ ਅੱਜ ਦਾ ਮੈਂ ਉਪਾਅ ਤੁਹਾਨੂੰ ਪਹਿਲੇ ਦੱਸ ਦਿੰਦੀ ਹਾਂ। ਸਭ ਤੋਂ ਪਹਿਲੇ ਤਾਂ ਤੁਸੀਂ ਇਹ ਸੋਚਣਾ ਹੈ ਕਿ ਤੁਹਾਨੂੰ ਕਿਸ ਕੰਮ ਵਾਸਤੇ ਇਹ ਉਪਾਅ ਤੁਸੀਂ ਕਰਨਾ ਹੈ, ਠੀਕ ਹੈ। ਜਿਹੜਾ ਹੈ ਜਾਂ ਤਾਂ ਜਿਵੇਂ ਕੋਈ ਹੋ ਗਿਆ, ਤੁਸੀਂ ਇੰਟਰਵਿਊ ਕੋਈ ਕ੍ਰੈਕ ਨਹੀਂ ਕਰ ਪਾ ਰਹੇ ਹੋ, ਜਾਂ ਕੋਈ ਐਗਜ਼ਾਮ ਪੇਪਰ ਦੇ ਰਹੇ ਹੋ, ਉਹ ਕ੍ਰੈਕ ਨਹੀਂ ਕਰ ਪਾ ਰਹੇ ਹੋ, ਤੁਸੀਂ ਵਿਆਹ ਸ਼ਾਦੀ ਦੀ ਗੱਲ ਚਲਾਉਣ ਜਾ ਰਹੇ ਹੋ, ਉੱਥੇ ਨਹੀਂ ਤੁਹਾਡੀ ਵਿਆਹ ਸ਼ਾਦੀ ਦੀ ਗੱਲ ਨਹੀਂ ਚੱਲ ਰਹੀ ਹੈ, ਹੈ ਨਾ, ਜਾਂ ਫਿਰ ਮਤਲਬ ਕਿਧਰੇ ਤੁਹਾਡਾ ਕੋਈ ਵੀ ਜ਼ਰੂਰੀ ਕੰਮ ਹੈ ਬਿਜ਼ਨਸ ਦੇ ਅਕੋਰਡਿੰਗ, ਕੋਈ ਡੀਲ ਨਹੀਂ ਪੱਕੀ ਹੋ ਰਹੀ ਹੈ, ਤਾਂ ਤੁਸੀਂ ਇਹ ਵਾਲਾ ਉਪਾਅ ਕਰੋ। ਇਸ ਤੋਂ ਬਾਅਦ ਮੈਂ ਅੱਗੇ ਤੁਹਾਨੂੰ ਅੱਜ ਵਸ਼ੀਕਰਨ ਦਾ ਵੀ ਇੱਕ ਉਪਾਅ ਦੱਸਣ ਵਾਲੀ ਹਾਂ, ਪਰ ਇੱਥੇ ਪਹਿਲੇ ਹੀ ਗੱਲ ਕਲੀਅਰ ਕਰ ਦੇਵਾਂ ਕਿ ਵਸ਼ੀਕਰਨ ਦਾ ਸੁਣਨ ਵਿੱਚ ਇੱਕ ਲੱਗਦਾ ਹੈ ਕਿ ਵਸ਼ ਵਿੱਚ ਕਰਨਾ, ਪਰ ਇੱਥੇ ਜੇਕਰ ਤੁਸੀਂ ਗਲਤ ਉਸ ਦਾ ਜੋ ਮੈਂ ਟੋਟਕਾ ਦੱਸਾਂਗੀ, ਜੇ ਕਿਸੇ ਗਲਤ ਇੰਟੈਂਸ਼ਨ ਨਾਲ ਤੁਸੀਂ ਉਸ ਨੂੰ ਯੂਜ਼ ਕਰੋਗੇ ਤਾਂ ਉਹ ਬਹੁਤ ਗਲਤ ਹੋਏਗਾ ਤੇ ਉਸ ਦਾ ਬਿਲਕੁਲ ਵੀ ਰਿਜ਼ਲਟ ਨਹੀਂ ਹੋਏਗਾ। ਭਾਵੇਂ ਤੁਸੀਂ ਇੱਕ ਵਾਰੀ ਕਰੋ, ਦੋ ਵਾਰੀ ਕਰੋ, 10 ਵਾਰੀ ਕਰੋ, ਭਾਵੇਂ 100 ਵਾਰੀ ਕਰੋ, ਤੁਹਾਨੂੰ ਉਸ ਦਾ ਰਿਜ਼ਲਟ ਨਹੀਂ ਮਿਲੇਗਾ। ਔਰ ਇਹ ਵੀ ਦੱਸ ਦੇਵਾਂ ਕਿ ਜੇਕਰ ਗਲਤ ਇੰਟੈਂਸ਼ਨ ਨਾਲ ਤੁਸੀਂ ਵਸ਼ੀਕਰਨ ਦਾ ਕੁਝ ਵੀ ਟੋਟਕਾ ਜਾਂ ਉਪਾਅ ਕਰਦੇ ਹੋ, ਤਾਂ ਉਹ ਰਿਟਰਨ ਹੋ ਕੇ ਤੁਹਾਨੂੰ ਹੀ ਮਤਲਬ ਬੁਰਾ ਪ੍ਰਭਾਵ ਪਾ ਕੇ ਜਾਏਗਾ। ਇਸ ਗੱਲ ਦਾ ਵੀ ਵਾਰਨਿੰਗ ਦੇ ਰਹੀ ਹਾਂ, ਸਾਵਧਾਨੀ ਵਰਤਣਾ, ਠੀਕ ਹੈ? ਕਿਉਂਕਿ ਵਸ਼ੀਕਰਨ ਦਾ ਦੇਖੋ ਟੋਟਕਾ ਮੈਂ ਵੈਸੇ ਜ਼ਿਆਦਾਤਰ ਦੱਸਦੀ ਨਹੀਂ ਹਾਂ, ਪਰ ਕਿਉਂਕਿ ਮੈਨੂੰ ਬਹੁਤ ਸਾਰੇ ਮੇਲ ਆਉਂਦੇ ਹਨ, ਬਹੁਤ ਸਾਰੇ ਕਮੈਂਟਸ ਆਉਂਦੇ ਹਨ ਕਿ ਸਾਡਾ ਘਰ ਉਜੜ ਰਿਹਾ ਹੈ, ਕੋਈ ਥਰਡ ਪਰਸਨ ਹੈ, ਤੁਹਾਡਾ ਘਰ ਉਜਾੜ ਰਿਹਾ ਹੈ ਨਾ। ਜੇਕਰ ਸਾਡਾ ਇਹ ਲੌਂਗ ਦਾ ਜਿਹੜਾ ਉਪਾਅ ਦੱਸਾਂਗੀ, ਜਿਸ ਦੇ ਨਾਲ ਪਾਵਰਫੁਲ ਵਸ਼ੀਕਰਨ ਹੁੰਦਾ ਹੈ, ਜੇਕਰ ਉਹਨਾਂ ਦਾ ਘਰ ਬਚ ਜਾਵੇ, ਹੈ ਨਾ, ਤਾਂ ਮੈਂ ਨਹੀਂ ਸਮਝਦੀ ਕਿ ਉਹਦੇ ਵਿੱਚ ਕੋਈ ਬੁਰਾਈ ਹੈ। ਹਾਂ, ਜੇਕਰ ਤੁਸੀਂ ਆਪ ਗਲਤ ਹੋ, ਕਿਸੇ ਦਾ ਘਰ ਉਜਾੜ ਰਹੇ ਹੋ, ਤਾਂ ਬੁਰਾਈ ਹੈ, ਉਹ ਤੁਸੀਂ ਬਿਲਕੁਲ ਵੀ ਨਾ ਕਰਨਾ। ਜਾਂ ਫਿਰ ਕੋਈ ਤੁਹਾਡਾ ਕੰਮ ਰੁਕਿਆ ਹੋਇਆ, ਕਿਸੇ ਨੇ ਤੁਹਾਡੇ ਬਿਜ਼ਨਸ ਦੇ ਵਿੱਚ ਜਿਹਦੇ ਨਾਲ ਪਾਰਟਨਰਸ਼ਿਪ ਹੈ, ਉਹਦੇ ਕੰਨ ਭਰ ਦਿੱਤੇ ਹਨ, ਹੈ ਨਾ, ਉੱਥੇ ਵੀ ਤੁਸੀਂ ਇਹ ਵਸ਼ੀਕਰਨ ਕਰ ਸਕਦੇ ਹੋ। ਕਹਿਣ ਦਾ ਭਾਵ ਅੱਛੀ ਇੰਟੈਂਸ਼ਨ ਨਾਲ ਤੁਸੀਂ ਵਸ਼ੀਕਰਨ ਦਾ ਯੂਜ਼ ਕਰ ਸਕਦੇ ਹੋ। ਤੇ ਚਲੋ ਜੀ, ਸਭ ਤੋਂ ਪਹਿਲੇ ਪਹਿਲਾ ਉਪਾਅ ਦੱਸਦੀ ਹਾਂ। ਜੇਕਰ ਤੁਸੀਂ ਇੰਟਰਵਿਊ ਕ੍ਰੈਕ ਕਰਨਾ ਹੈ, ਬਿਜ਼ਨਸ, ਸੌਰੀ, ਬਿਜ਼ਨਸ ਦੀ, ਹਾਂ, ਬਿਜ਼ਨਸ ਦੀ ਕੋਈ ਡੀਲ ਕ੍ਰੈਕ ਕਰਨੀ ਹੈ, ਪੇਪਰ ਤੁਹਾਡਾ ਨਹੀਂ ਹੋ ਰਿਹਾ, ਤਿੰਨ ਚਾਰ ਵਾਰੀ ਦੇ ਰਹੇ ਹੋ, ਪਾਸ ਨਹੀਂ ਹੋ ਰਿਹਾ, ਤਾਂ ਤੁਸੀਂ ਕੀ ਕਰੋ? ਜਾਂ ਵਿਆਹ ਸ਼ਾਦੀ ਦਾ ਕੋਈ ਕੰਮ ਕਰਨ ਜਾ ਰਹੇ ਹੋ, ਕੋਈ ਵੀ ਵੱਡਾ ਕੰਮ ਕਰਨ ਜਾ ਰਹੇ ਹੋ, ਤਾਂ ਤੁਸੀਂ ਇਹ ਦੋ ਲੌਂਗ ਦਾ ਉਪਾਅ ਕਰਨਾ ਹੈ। ਬਹੁਤ ਹੀ ਪਾਵਰਫੁਲ ਹੈ। ਕੀ ਕਰਨੇ ਹਨ? ਦੋ ਲੌਂਗ ਲੈਣੇ ਹਨ ਤੇ ਟੁੱਟੇ ਹੋਏ ਨਹੀਂ ਹੋਣੇ ਚਾਹੀਦੇ ਹਨ, ਬਿਲਕੁਲ ਫੁੱਲ ਵਾਲਾ ਲੌਂਗ ਹੋਣਾ ਚਾਹੀਦਾ ਹੈ, ਬੀਜ ਉਸ ਦੇ ਅੰਦਰ ਇੰਟੈਕਟ ਹੋਣਾ ਚਾਹੀਦਾ ਹੈ, ਕਹਿਣ ਦਾ ਭਾਵ ਖੰਡਿਤ ਨਹੀਂ ਹੋਣੇ ਚਾਹੀਦੇ। ਉਹ ਦੋ ਲੌਂਗ ਨੂੰ, ਵੈਸੇ ਤਾਂ ਦੇਖੋ ਜਦੋਂ ਆਪਾਂ ਟੋਟਕਾ ਕਰਦੇ ਹਾਂ ਨਾ, ਤਾਂ ਲੌਂਗ ਨੂੰ ਸਿੱਧ ਕੀਤਾ ਜਾਂਦਾ ਹੈ, ਪਰ ਤੁਸੀਂ ਉਹ ਸਿੱਧ ਨਹੀਂ ਕਰ ਪਾਓਗੇ। ਇਸ ਕਰਕੇ ਤੁਸੀਂ ਕੀ ਕਰਨਾ ਹੈ, ਦੋ ਲੌਂਗ ਲੈ ਕੇ ਰਾਤ ਨੂੰ ਆਪਣੇ ਜਿੱਥੇ ਵੀ ਪਾਠ ਪੂਜਾ ਵਾਲਾ ਸਥਾਨ ਹੈ, ਜਿਹੜੇ ਵੀ ਇਸ਼ਟ ਦੇਵੀ ਦੇਵਤਾ ਨੂੰ ਤੁਸੀਂ ਮੰਨਦੇ ਹੋ, ਪਰਮਾਤਮਾ ਨੂੰ ਮੰਨਦੇ ਹੋ, ਕੋਈ ਧਾਰਮਿਕ ਗ੍ਰੰਥ ਨੂੰ ਮੰਨਦੇ ਹੋ, ਉਹਦੇ ਕੋਲ ਜਾ ਕੇ ਇਹ ਦੋ ਲੌਂਗ ਰੱਖ ਕੇ ਆਣੇ ਹਨ ਤੇ ਇੱਕ ਵਾਰੀ ਮਤਲਬ ਮਨ ਤੋਂ ਪਰਮਾਤਮਾ ਦੇ ਅੱਗੇ ਅਰਦਾਸ ਕਰਨੀ ਹੈ। ਬਿਲਕੁਲ ਜਿਵੇਂ ਕਹਿੰਦੇ ਆ ਨਾ, ਪਰਮਾਤਮਾ ਦੇ ਅੱਗੇ ਤੁਸੀਂ ਦਾਸ ਬਣ ਜਾਓ, ਇਸ ਤਰ੍ਹਾਂ ਦੇ ਮਨ ਤੋਂ ਜਿਹੜੀ ਤੁਹਾਡੀ ਆਵਾਜ਼ ਨਿਕਲੇਗੀ ਨਾ। ਕਈ ਵਾਰੀ ਜਦੋਂ ਆਪਾਂ ਮਨ ਨਾਲ ਅਰਦਾਸ ਕਰਦੇ ਹਾਂ, ਮੇਰੇ ਨਾਲ ਤਾਂ ਇਸ ਤਰ੍ਹਾਂ ਹੁੰਦਾ ਹੈ, ਕਈ ਵਾਰੀ ਮੈਂ ਪਰਮਾਤਮਾ ਤੋਂ ਕੁਝ ਮੰਗਣਾ ਹੁੰਦਾ ਹੈ ਨਾ, ਤਾਂ ਮੈਂ ਉਹਨਾਂ ਦੇ ਅੱਗੇ ਹੱਥ ਜੋੜ ਕੇ ਖੜੀ ਹੋ ਜਾਂਦੀ ਹਾਂ ਔਰ ਮੇਰੇ ਮਨ ਚੋਂ ਆਵਾਜ਼ ਨਿਕਲਦੀ ਹੈ, ਮੇਰਾ ਰੋਣਾ ਨਿਕਲ ਜਾਂਦਾ ਹੈ। ਤਾਂ ਉਹ ਵਾਲੀ ਅਰਦਾਸ ਤਾਂ ਡਾਇਰੈਕਟ ਡਾਇਰੈਕਟ ਯੂਨੀਵਰਸ, ਬ੍ਰਹਮੰਡ ਤੱਕ, ਰੱਬ ਦੇ ਅੱਗੇ, ਪਰਮਾਤਮਾ ਦੇ ਕੋਲ ਪਹੁੰਚ ਜਾਂਦੀ ਹੈ। ਤੇ ਉਹ ਤੁਸੀਂ ਅਰਦਾਸ ਕਰ ਦੇਣੀ ਹੈ ਕਿ ਮੈਂ ਸਵੇਰੇ ਇਸ ਕੰਮ ਤੇ ਜਾਣਾ ਹੈ, ਪੇਪਰ ਦੇਣ ਜਾਣਾ ਹੈ, ਇੰਟਰਵਿਊ ਦੇਣ ਜਾਣਾ ਹੈ, ਵਿਆਹ ਦੀ ਗੱਲ ਪੱਕੀ ਕਰਨ ਜਾਣੀ ਹੈ ਜਾਂ ਕੋਈ ਆਪਣੀ ਡੀਲ ਪੱਕੀ ਕਰਨ ਜਾਣੀ ਹੈ, ਜੋ ਵੀ ਤੁਸੀਂ XYZ ਜਿਹੜਾ ਵੀ ਕੰਮ ਤੁਸੀਂ ਕਰਨ ਜਾ ਰਹੇ ਹੋ, ਉਹ ਮੈਂ ਜਾਣਾ ਹੈ ਤੇ ਉਹ ਮੇਰਾ ਕੰਮ ਤੁਸੀਂ ਅੰਗ ਸੰਗ ਸਹਾਈ ਹੋ ਕੇ ਮੇਰਾ ਇਹ ਕੰਮ ਕੰਪਲੀਟ ਕਰਨਾ, ਠੀਕ ਹੈ। ਤੇ ਉਹ ਰਾਤੀ ਲੌਂਗ ਰੱਖ ਦਿੱਤੇ। ਸਵੇਰੇ ਉੱਠ ਕੇ ਤੁਸੀਂ ਕੀ ਕਰਨਾ ਹੈ, ਜਦੋਂ ਘਰ ਤੋਂ ਬਾਹਰ ਨਿਕਲਣਾ ਹੈ, ਉਹ ਦੋ ਲੌਂਗ ਆਪਣੇ ਮੂੰਹ ਵਿੱਚ ਪਾ ਕੇ ਜਾਣੇ। ਜਿੱਥੋਂ ਤੱਕ ਤੁਹਾਡਾ ਰਸਤਾ ਜਾਣਾ ਹੈ, ਤਬ ਤੱਕ ਪਾਣੇ, ਉਹਨਾਂ ਨੂੰ ਚੂਸਦੇ ਰਹਿਣਾ ਹੈ। ਲੌਂਗ ਬਹੁਤ ਜਲਦੀ ਖਤਮ ਨਹੀਂ ਹੁੰਦੇ ਹੈ, ਚੂਸਦੇ ਰਹੋ, ਬਹੁਤ ਜਲਦੀ ਉਹ ਘੁਲਦੇ ਨਹੀਂ ਹੈ। ਜਿੱਥੇ ਤੁਹਾਡਾ ਪੇਪਰ ਹੈ, ਜਿੱਥੇ ਤੁਹਾਡਾ ਇੰਟਰਵਿਊ ਹੈ, ਜਿੱਥੇ ਤੁਸੀਂ ਕਿਸੇ ਦੇ ਵਿਆਹ ਸ਼ਾਦੀ ਨਾਲ ਗੱਲ ਕਰਨ ਜਾ ਰਹੇ ਹੋ ਜਾਂ ਡੀਲ ਪੱਕੀ ਕਰਨ ਜਾ ਰਹੇ ਹੋ, ਉੱਥੇ ਪਹੁੰਚ ਜਦੋਂ ਜਾਓਗੇ ਤਾਂ ਉੱਥੇ ਤੁਸੀਂ ਇਹ ਦੇਖਣਾ, ਜਿਵੇਂ ਦੱਸ ਰਹੀ ਹਾਂ ਉਵੇਂ ਹੀ ਕਰ ਲੈਣਾ। ਮੂੰਹ ਚੋਂ ਉਹ ਲੌਂਗ ਕੱਢਣੇ ਹਨ, ਠੀਕ ਹੈ, ਕਿਉਂਕਿ ਆਪਾਂ ਚੂਸ ਤਾਂ ਲਿੱਤਾ ਹੈ, ਉਹਦੀ ਜਿਹੜੀ ਐਨਰਜੀ ਹੈ, ਰਾਤ ਭਰ ਸਾਡੇ ਪਰਮਾਤਮਾ ਦੇ ਕੋਲ ਉਹ ਲੌਂਗ ਪਏ ਰਹੇ ਸੀ, ਉਹਦੇ ਵਿੱਚ ਆਸ਼ੀਰਵਾਦ ਪਰਮਾਤਮਾ ਦਾ ਆ ਗਿਆ ਹੈ, ਐਨਰਜੀ ਪਰਮਾਤਮਾ ਦੀ ਆ ਗਈ ਹੈ ਉਸ ਲੌਂਗ ਦੇ ਅੰਦਰ, ਤੇ ਅਸੀਂ ਚੂਸ ਲਿਆ, ਸਾਡੇ ਸਰੀਰ ਵਿੱਚ ਉਹ ਐਨਰਜੀ ਆ ਗਈ ਹੈ, ਔਰਾ ਸਾਡਾ ਪਿਓਰ ਹੋ ਗਿਆ ਹੈ। ਫਿਰ ਤੁਸੀਂ ਉਸ ਨੂੰ ਕੱਢ ਕੇ ਮੂੰਹ ਵਿੱਚੋਂ ਹੌਲੀ ਜਿਹੀ, ਠੀਕ ਹੈ, ਆਪਣੇ ਕੋਲ ਰੱਖ ਲਓ। ਕੋਲ ਰੱਖਣ ਦਾ ਮਤਲਬ ਹੈ ਜਾਂ ਤਾਂ ਜਿੱਥੇ ਕੁਰਸੀ ਤੇ ਬੈਠੇ ਹੋ, ਇੰਟਰਵਿਊ ਦੇ ਰਹੇ ਹੋ, ਇੱਥੇ ਕੋਲ ਰੱਖ ਲਵੋ, ਪੇਪਰ ਦੇ ਰਹੇ ਹੋ, ਡੈਸਕ ਦੇ ਕੋਲ ਰੱਖ ਲਵੋ, ਜਾਂ ਫਿਰ ਜਿੱਥੇ ਵੀ ਤੁਸੀਂ ਕੋਲ ਬੈਠੇ ਆਪਣੇ ਕੋਲ ਰੱਖ ਲਓ। ਤੁਸੀਂ ਦੇਖੋਗੇ 10-15 ਮਿੰਟ ਦੇ ਅੰਦਰ ਹੀ, ਸਿਰਫ ਦੱਸ ਰਹੀ ਹਾਂ ਮੈਂ ਤੁਹਾਨੂੰ, 10-15 ਮਿੰਟ ਦੇ ਅੰਦਰ ਹੀ ਤੁਹਾਨੂੰ ਲੱਗਣ ਲੱਗ ਜਾਏਗਾ ਕਿ ਸਾਰੀਆਂ ਚੀਜ਼ਾਂ ਮੇਰੇ ਫੇਵਰ ਵਿੱਚ ਆ ਰਹੀਆਂ ਹਨ। ਭਾਵੇਂ ਇੰਟਰਵਿਊ ਤੁਹਾਡਾ ਬੜਾ ਅੱਛਾ ਜਾਣ ਲੱਗ ਜਾਏਗਾ, ਪੇਪਰ ਤੁਹਾਡਾ ਬੜਾ ਅੱਛਾ ਜਾਣ ਲੱਗ ਜਾਏਗਾ, ਵਿਆਹ ਸ਼ਾਦੀ ਦੀ ਗੱਲ ਪੱਕੀ ਕਰਨ ਗਏ ਸੀ, 10-15 ਮਿੰਟ ਵਿੱਚ ਹੀ ਯੈਸ ਹੋ ਜਾਏਗੀ। ਇਸ ਤਰ੍ਹਾਂ ਦਾ ਇਹ ਜਾਦੂ ਹੋਏਗਾ। ਐਸੀ ਸ਼ਕਤੀ ਹੈ, ਐਸੀ ਐਨਰਜੀ ਹੈ ਇਸ totke ਵਿੱਚ, ਜ਼ਰੂਰ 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 ਕਰਕੇ ਦੇਖਣਾ, ਠੀਕ ਹੈ। ਇਹ ਤਾਂ ਹੋ ਗਿਆ ਪਹਿਲਾ। ਹੁਣ ਵਸ਼ੀਕਰਨ ਦਾ ਦੱਸ ਦਿੰਦੀ ਹਾਂ। ਵਸ਼ੀਕਰਨ ਵਿੱਚ ਤੁਸੀਂ ਕੀ ਕਰਨਾ ਹੈ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਹੈ, ਜੇ ਕਿਸੇ ਦਾ ਘਰ ਸੁਧਰ ਰਿਹਾ ਹੈ ਜਾਂ ਕੋਈ ਪੈਸਿਆਂ ਤੋਂ ਪਰੇਸ਼ਾਨ ਹੈ, ਕੋਈ ਡੀਲ ਕਿਸੇ ਨੇ ਪੰਗਾ ਪਾ ਦਿੰਦੇ ਹੈ ਨਾ ਲੋਕੀ ਜਿਹੜੇ ਸੜਦੇ ਹੈ, ਉਹਨਾਂ ਦੇ ਤਗੜਾ ਜਵਾਬ ਦੇਣ ਵਾਸਤੇ ਇਹ ਸ਼ਕਤੀਸ਼ਾਲੀ ਟੋਟਕਾ ਹੈ ਵਸ਼ੀਕਰਨ ਦਾ। ਕੀ ਕਰਨਾ ਹੈ, ਦੋ ਲੌਂਗ ਲੈਣੇ ਹੈ, ਠੀਕ ਹੈ। ਉਸ ਨੂੰ ਆਪਾਂ ਕਿਸੇ ਤਰ੍ਹਾਂ ਵੀ ਉਸ ਬੰਦੇ ਨੂੰ ਜਿਸ ਨੂੰ ਤੁਸੀਂ ਆਪਣੇ ਵੱਲ ਕਰਨਾ ਹੈ ਕਿ ਉਹ ਸਾਡੀ ਗੱਲ ਮੰਨੇ, ਤਾਂ ਕੀ ਕਰਨਾ ਹੈ, ਉਸ ਦੋ ਲੌਂਗ ਨੂੰ ਆਪਣੀ ਜੀਭ ਦੇ ਉੱਤੇ ਪਹਿਲੇ ਇੱਕ ਵਾਰੀ ਇਸ ਤਰ੍ਹਾਂ ਕਰਕੇ ਉੱਪਰ ਤੋਂ ਲੈ ਕੇ ਨੀਚੇ ਤੱਕ ਬਸ ਟੱਚ ਕਰਨਾ ਹੈ। ਦੇਖੋ, ਸੁਣਨ ਵਿੱਚ ਤੁਹਾਨੂੰ ਲੱਗੇਗਾ ਪਰ ਬੜਾ ਹੀ ਸ਼ਕਤੀਸ਼ਾਲੀ ਟੋਟਕਾ ਹੈ। ਇਸ ਤਰ੍ਹਾਂ ਟੱਚ ਕਰਕੇ ਜੀਭ ਤੋਂ, ਉਸ ਤੋਂ ਬਾਅਦ ਤੁਸੀਂ ਉਸ ਲੌਂਗ ਨੂੰ ਪੀਸ ਲਵੋ। ਫਿਰ ਉਹ ਆਪਣੇ ਜਿਸ ਬੰਦੇ ਨੂੰ ਤੁਸੀਂ ਆਪਣੇ ਵਸ਼ ਵਿੱਚ ਕਰਨਾ ਹੈ, ਉਸ ਨੂੰ ਚਾਹ ਦੇ ਵਿੱਚ, ਸਬਜ਼ੀ ਵਿੱਚ ਜਾਂ ਕਿਸੇ ਤਰ੍ਹਾਂ ਵੀ, ਕਿਸੇ ਵੀ ਰੂਪ ਵਿੱਚ ਉਸ ਨੂੰ ਖਿਲਾ ਦੇਣਾ ਹੈ। ਹਾਂਜੀ, ਬਹੁਤ ਹੀ ਜ਼ਬਰਦਸਤ ਟੋਟਕਾ ਹੈ। ਤੁਸੀਂ ਦੇਖੋਗੇ ਕਿ ਉਹ ਬੰਦਾ ਤੁਹਾਡੀ ਕੁਝ ਹੀ ਦਿਨਾਂ ਵਿੱਚ, ਮੈਂ ਕਹਿ ਰਹੀ ਹਾਂ 10-15 ਦਿਨਾਂ ਦੇ ਅੰਦਰ ਤੁਹਾਡੀ ਗੱਲ ਮੰਨਣੀ ਸ਼ੁਰੂ ਕਰ ਦੇਗਾ। ਜੋ ਮਿਸਅੰਡਰਸਟੈਂਡਿੰਗ ਤੁਹਾਡੇ ਪ੍ਰਤੀ ਉਸ ਨੂੰ ਹੋ ਗਈ ਸੀ, ਉਹ ਦੂਰ ਹੋ ਜਾਏਗੀ ਤੇ ਤੁਹਾਡੇ ਨਾਲ ਪਹਿਲੇ ਵਾਂਗ ਵਧੀਆ ਤਰ੍ਹਾਂ ਰਹਿਣ ਲੱਗ ਜਾਏਗਾ, ਭਾਵੇਂ ਉਹ ਤੁਹਾਡਾ ਵੈਵਾਹਿਕ ਜੀਵਨ ਵਿੱਚ ਉਹ ਹੋਵੇ ਜਾਂ ਤੁਹਾਡੇ ਬਿਜ਼ਨਸ ਵਿੱਚ ਉਹ ਬੰਦਾ ਚੇਂਜ ਹੋ ਰਿਹਾ ਹੋਵੇ। ਸੋ ਇਹ ਸੀ ਮੇਰੀ ਅੱਜ ਦੀ ਵੀਡੀਓ ਦੀ ਜਾਣਕਾਰੀ ਤੇ ਉਪਾਅ। ਚੰਗਾ ਲੱਗਿਆ ਹੈ ਤਾਂ ਲਾਈਕ ਤੇ ਕਮੈਂਟ ਜ਼ਰੂਰ ਕਰਕੇ ਜਾਣਾ ਜੀ। ਚਲੋ ਜੀ, ਹੁਣ ਮੈਨੂੰ ਇਜਾਜ਼ਤ ਦਿਓ, ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।